ਦੀ ਪ੍ਰੈਸ ਕਾਨਫਰੰਸ ਹੈ ਜਲੰਧਰ ਰੂਰਲ ਜਿਹੜੀ ਸਾਡੀ ਪੁਲਿਸ ਹੈਗੀ ਰੂਰਲ ਪੁਲਿਸ ਨੂੰ ਇੱਕ ਸਫਲਤਾ ਹਾਸਲ ਮਿਲੀ ਹੈ ਕਿ ਜਿਹਦੇ ਵਿੱਚ 4 ਕਿਲੋ ਫੀਮ ਜਿਹੜੀ ਹੈਗੀ ਸਾਡੇ ਸੀਏਏ ਟੀਮ ਨੇ ਜਿਹੜੇ ਐਸਆਈ ਨਰਮਲ ਸਿੰਘ ਤੇ ਸਾਡੇ ਇਨਸਪੈਕਟਰ ਪੁਸ਼ਪ ਵਾਲੀ ਇਹਨਾਂ ਦੀ ਟੀਮ ਜਿਹੜੀ ਇਨਸਪੈਕਟਰ ਸੀਏਏ ਨੇ ਇਹਨਾਂ ਦੀ ਟੀਮ ਨੂੰ ਸਫਲਤਾ ਹਾਸਲ ਮਿਲੀ ਤਾਂ 4 ਕਿਲੋ ਫੀਮ ਜਿਹੜੀ ਬਰਾਮਦ ਹੋਈ ਤੇ ਦੋ ਦੋਸ਼ੀ ਨੇ ਜਿਹੜੇ ਇੱਕ ਸੰਦੀਪ ਸਿੰਘ ਤੇ ਇੱਕ ਗੁਰਪ੍ਰੀਤ ਸਿੰਘ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਅਰੈਸਟ ਕੀਤਾ ਹੈਗਾ ਗਾਣਾ ਪਤਾਰਾ ਦੇ ਵਿੱਚ ਜਿਹੜਾ 79 ਨੰਬਰ ਮਕਦਮਾ ਇਹਨਾਂ ਦੇ ਦਰਜ ਕੀਤਾ 18685 ਜਿਹੜੀ ਸੈਕਸ਼ਨ ਦੇ ਤਹਿਤ ਕੀਤਾ ਇਹ ਦੋ ਵਿਅਕਤੀ ਜਿਹੜੇ ਹੈਗੇ ਨੇ ਲੁਧਿਆਣਾ ਏਰੀਆ ਦੇ ਰਹਿਣ ਵਾਲੇ ਨੇ ਪਾਏ ਗਏ ਜਿਹੜਾ ਇੱਕ ਦੇ ਉੱਪਰ ਜਿਹੜਾ ਤਿੰਨ ਮਕਦਮੇ ਪਹਿਲਾਂ ਦਰਜ ਹੋਣੇ ਪਾਏ ਗਏ ਹੈਗੇ ਗੁਰਪ੍ਰੀਤ ਸਿੰਘ ਨਾਂ ਦਾ ਜੋ ਸ਼ਖਸ ਹੈ ਜਿਹੜਾ ਸੰਦੀਪ ਸਿੰਘ ਨਾਂ ਦਾ ਇੱਕ ਸ਼ਖਸ ਹੈ ਇਹਦੇ ਤੋਂ ਇਹਦੇ ਉੱਪਰ ਇੱਕ ਮਕਦਮਾ ਜਿਹੜਾ ਦਰਜ ਹੋਣਾ ਪਾਣਾ ਪਾਇਆ ਗਿਆ ਜਿਹੜਾ ਐਕਸਾਈਜ਼ ਐਕਟ ਦਾ ਹੈਗਾ ਸੀ ਇਹਦੇ ਤੋਂ 21 ਪੇਟੀਆਂ ਸ਼ਰਾਬ ਪਹਿਲਾਂ ਜਿਹੜੀ ਐਕਸਾਈਜ਼ ਦੇ ਡੇਲੋ ਥਾਣੇ ਦੇ ਵਿੱਚ ਰਾਮਦੋਈ ਸੀ ਐਂਡ ਜਿਹੜਾ ਦੂਸਰਾ ਗੁਰਪ੍ਰੀਤ ਸਿੰਘ ਹੈ ਉਸ ਦੇ ਉੱਪਰ 376 ਡੀ ਦਾ ਇੱਕ ਮੁਕਦਮਾ ਦਰਜਾ 1 399 402 ਦਾ ਮੁਕਦਮਾ ਜਿਹੜਾ ਹੈਗਾ ਆਈਪੀਸੀ ਦਾ ਉਹਦੇ ਤੇ ਪਹਿਲਾਂ ਦਰਜ ਹੋਣਾ ਪਾਇਆ ਗਿਆ ਐਂਡ ਆਬਜੈਕਟ ਦਾ ਉਹਦੇ ਨਾਲ ਹੈਗਾ ਐਂਡ 1 382 ਵਗੈਰਾ ਜਿਹੜੀ ਸੈਕਸ਼ਨ ਦੇ ਤਹਿਤ ਉਹਦੇ ਉੱਤੇ ਮੁਕਦਮੇ ਦਰਜ ਹੋਏ ਹੋਏ ਹੈਗੇ ਸੋ ਬਿੱਟੋਂ ਲੈ ਕੇ ਆਦੇ ਅਸੀਂ ਕਿੱਥੇ ਐਂਡ ਦੇ ਨਹੀਂ ਸੀ ਇਹ ਜਿਹੜੇ ਹੈਗੇ ਇਹਨਾਂ ਦੀ ਹੁਣ ਪੁੱਛਗਿੱਛ ਕਰ ਰਹੇ ਹੈਗੇ ਆ ਕਿ ਕਿਸ ਏਰੀਆ ਦੇ ਵਿੱਚ ਇਹਨਾਂ ਡਿਲੀਵਰੀ ਕਰਦੇ ਸੀ ਜਲੰਧਰ ਏਰੀਆ ਦੇ ਵਿੱਚ ਇਹਨਾਂ ਨੇ ਖਾਸ ਤੌਰ ਤੇ ਆ ਕੇ ਜਿਹੜੀ ਅੱਗੇ ਡਿਲੀਵਰੀ ਕਰਨੀ ਸੀ ਐਂਡ ਪਿੱਛੋਂ ਜਿਹੜੀ ਸਾਡੀ ਇਹਨਾਂ ਦੇ ਮੱਧ ਪ੍ਰਦੇਸ਼ ਦੇ ਜਿਹੜੇ ਰਹਿਣ ਵਾਲੇ ਹੈਗੇ ਨੇ ਜਿੱਥੋਂ ਇਹ ਲੈ ਕੇ ਆਉਂਦੇ ਸੀ ਤਾਂ ਇਹਨਾਂ ਦੀ ਹੁਣ ਪੁਲਿਸ ਰਿਮਾਂਡ ਤੇ ਇਹਨਾਂ ਦਾ ਹਾਸਲ ਕਰਕੇ ਅੱਗੇ ਜਿਹੜੀ ਮਜੀਦ ਪੁੱਛਗਿੱਛ ਕੀਤੀ ਜਾਏਗੀ ਕਿ ਪਹਿਲਾਂ ਕਿੰਨੀ ਵਾਰੀ ਇਹ ਜਿਹੜੇ ਲਿਆ ਕੇ ਅੱਗੇ ਸਪਲਾਈ ਕਰ ਚੁੱਕੇ ਨੇ ਐਂਡ ਇਹਨਾਂ ਦਾ ਕਿਸ ਉਤੋਂ ਰੇਟ ਨੂੰ ਲੈ ਕੇ ਆਉਂਦੇ ਸੀ ਅੱਗੇ ਕਿਸ ਰੇਟ ਨੂੰ ਅੱਗੇ ਜਿਹੜੀ ਹੈਗੀ ਹੈ ਸੇਲ ਕਰਦੇ ਸੀ ਆਮ ਤੌਰ ਤੇ ਜਿਹੜੀ 6 ਲੱਖ ਰੁਪਏ ਕਿਲੋ ਦੇ ਹਿਸਾਬ ਨਾਲ ਲੱਗੇ ਜਿਹੜੀ ਹੈਗੀ ਆ ਇਹ ਜਿਹੜੀ ਵੇਚ ਦਿੰਦੇ ਹੈਗੇ ਰਿਟੇਲ ਦੇ ਵਿੱਚ ਵੀ ਜਿਹੜੀ ਥੋੜੀ ਜਿਆਦਾ ਮਹਿੰਗੀ ਵੇਚਦੇ ਹੈਗੇ ਆ ਉਹਦੇ ਉੱਤੇ ਅਸੀਂ ਜਿਹੜੀਆਂ ਹੈਗੀਆਂ ਇਹਨਾਂ ਦਾ ਪੁਲਿਸ ਰਿਮਾਰਡ ਹਾਸਲ ਕਰਕੇ ਢੰਗਾਈ ਨਾਲ ਕੋਸ਼ਿਸ਼ ਕਰਾਂਗੇ ਸਰ ਇਹ ਲੰਨਾ ਜਲੰਧਰ ਤੇ ਆ ਦੇ ਦੀ ਚ ਮੰਨੀ ਸੀ ਜਾਂ ਇਹਨਾਂ ਨੇ ਹੋਰ ਜਲੰਧਰ ਏਰੀਆ ਤੇ ਵਿੱਚ ਉਹ ਤੇ ਵਿੱਚ ਕਮਿਸ਼ਨਰ ਏਰੀਆ ਵੀ ਆ ਜਾਂਦਾ ਸਾਡਾ ਇਹ ਵੀ ਆ ਜਾਂਦਾ ਕੋਹ ਹਾਰਪੁਰ ਦਾ ਏਰੀਆ ਵੀ ਆ ਜਾਂਦਾ ਜਿੱਥੇ ਜਿੱਥੇ ਨੇਂਦਾ ਕਿ ਬਟ ਅਸੀਂ ਹਲੇ ਕਿਉਂਕਿ ਇਨਵੈਸਟੀਗੇਸ਼ਨ ਦੀ ਮੋਡਲ ਇਹਲੇ ਤਫਤੀਸ਼ ਜਾਰੀ ਹੈ ਅ ਇਸ ਵਕਤ ਜਿਹੜੀ ਜਿਹੜੀ ਬੇਸਿਕ ਇਨਫੋਰਮੇਸ਼ਨ ਜਿਹੜੀ ਹੈ ਕਿ 19 ਤੱਕ ਅਸੀਂ ਤੁਹਾਨੂੰ ਡਿਵਲਵਸ ਕਰ ਸਕਦੇ ਹਾਂ ਡਿਟੇਲਡ ਇਨਫੋਰਮੇਸ਼ਨ ਜਿਹੜੀ ਹੈ ਜਿਹੜੀ ਆਫਟਰ ਅਸੀਂ ਜੋ ਪੁਲਿਸ ਮਾਡਲ ਲੈ ਕੇ ਇਹਨਾਂ ਦੀ ਪੰਜੀਰ ਪੁੱਛ ਕਿਸ ਕਰਾਂਗੇ ਉਸ ਦੇ ਵਿੱਚ ਤੁਹਾਨੂੰ ਅਪਡੇਟ ਕਰਾਂਗੇ ਮੀਨ ਸਪਲਾਈਰ ਦਾ ਪਤਾ ਇਹਨਾਂ ਦੇ ਨਾਲ ਬੋਲ ਕੇ ਕਢੀ ਜੂਗੀ ਇਹਦੇ ਨਾਲ ਹਲੇ ਮੈਂ ਦੱਸਿਆ ਕਿ ਤਫਤੀਸ਼ ਮੋਡਲੀ ਸਟੇਜ ਤੇ ਹੈਗੀ ਐ ਐਂਡ ਜਿਹਦਾ ਵੀ ਇਹਦੇ ਵਿੱਚ ਰੋਲ ਪਾਇਆ ਗਿਆ ਇਹ ਕਿੱਥੋਂ ਲੈ ਕੇ ਐਂਡ ਉਹਨਾਂ ਨੂੰ ਨਾਮਿਨੇਟ ਕਰਕੇ ਉਹਨਾਂ ਦੇ ਖਿਲਾਫ ਵੀ ਸਖਤ ਐਕਸ਼ਨ ਲਿਆ ਜਾਏਗਾ ਜਿਹੜਾ ਕੰਮ ਕਰਦੇ ਨੇ ਜਿਹ ਪਿਛਲੇ ਕਾਫੀ ਸਮੇਂ ਤੋਂ ਜਿਹੜਾ